ਅਮਰੀਕਾ ਨੇ 26/11 ਮੁੰਬਈ ਹਮਲਿਆਂ ਦੀ ਜਾਂਚ ਦੇ ਵਿੱਚ ਪਾਕਿਸਤਾਨ ਨੂੰ ਭਾਰਤ ਦਾ ਸਹਿਯੋਗ ਕਰਨ ਲਈ ਕਿਹਾ ਹੈ ਅਤੇ ਆਪਣੀ ਜ਼ਮੀਨ ਉੱਤੇ ਚੱਲ ਰਹੇ ਅੱਤਵਾਦੀ ਠਿਕਾਣਿਆਂ ਨੂੰ ਖਤਮ ਕਰਨ ਲਈ ਕਿਹਾ ਹੈ। ਅਮਰੀਕਾ ਨੇ ਕਿਹਾ ਕਿ ਪਾਕਿਸਤਾਨ ਅਜਿਹੇ ਠਿਕਾਣਿਆਂ ਦਾ ਪਤਾ ਕਰੇ ਅਤੇ ਉਹਨਾਂ ਨੂੰ ਖਤਮ ਕਰੇ। ਪਾਕਿਸਤਾਨ ਦੇ ਇੱਕ ਧਾਰਮਿਕ ਸੰਗਠਨ ਨੇ ਨਵੇਂ ਔਰਤ ਸੁਰੱਖਿਆ ਬਿੱਲ ਵਿੱਚ ਅਜੀਬ ਹੀ ਸਿਫਾਰਿਸ਼ ਕੀਤੀ ਹੈ, ਜਿਸ 'ਚ ਕਿਹਾ ਗਿਆ ਹੈ ਕਿ ਜੇਕਰ ਕੋਈ ਪਤਨੀ ਆਪਣੇ ਪਤੀ ਦੀ ਗੱਲ ਨਹੀਂ ਮੰਨਦੀ ਤਾਂ ਉਸ ਦੀ ਹਲਕੀ ਕੁੱਟਮਾਰ ਕੀਤੀ ਜਾ ਸਕਦੀ ਹੈ। ਕੌਂਸਲ ਆਫ ਇਸਲਾਮਿਕ ਆਈਡੀਓਲੋਜੀ ਨੂੰ ਸੰਵਿਧਾਨਕ ਅਧਿਕਾਰ ਪ੍ਰਾਪਤ ਹਨ। ਅਮਰੀਕਾ ਦੇ ਵਿੱਚ ਰਾਸ਼ਟਰਪਤੀ ਅਹੁਦੇ ਦੀਆਂ ਚੋਣਾਂ ਲਈ ਰਿਪਬਲਿਕਨ ਪਾਰਟੀ ਵੱਲੋਂ ਡੋਨਾਲਡ ਟਰੰਪ ਦੀ ਦਾਅਵੇਦਾਰੀ ਪੱਕੀ ਹੋ ਗਈ ਹੈ। ਟਰੰਪ ਨੇ ਨਾਮਜ਼ਦਗੀ ਲਈ ਜ਼ਰੂਰੀ ਡੈਲੀਗੇਟਸ ਦਾ ਸਮਰਥਨ ਜੁਟਾ ਲਿਆ ਹੈ। ਅਮਰੀਕਾ ਵਿੱਚ ਇਸ ਸਾਲ ਨਵੰਬਰ ਵਿੱਚ ਰਾਸ਼ਟਰਪਤੀ ਅਹੁਦੇ ਲਈ ਚੋਣਾਂ ਹੋਣਗੀਆਂ। ਕੋਰੀਆਈ ਹਵਾਈ ਜਹਾਜ਼ ਵਿੱਚ ਧੂੰਆਂ ਨਿਕਲਣ ਕਾਰਨ ਜਾਪਾਨ ਕੈਨੇਡਾ ਹਵਾਈ ਅੱਡੇ ਨੂੰ ਖਾਲੀ ਕਰਵਾ ਲਿਆ ਗਿਆ। ਇਸ ਜਹਾਜ਼ ਵਿੱਚ 300 ਯਾਤਰੀ ਅਤੇ ਕਰੂ ਮੈਂਬਰ ਸਵਾਰ ਸਨ। ਜਹਾਜ਼ ਦੇ ਖੱਬੇ ਇੰਜਣ 'ਚ ਧੂੰਆਂ ਨਿਕਲਣ ਲੱਗਾ ਤੇ ਉਸ ਸਮੇਂ ਇਸ ਨੂੰ ਖਾਲੀ ਕਰਵਾ ਲਿਆ ਗਿਆ। ਆਸਟ੍ਰੇਲੀਆ ਦੀ ਪੁਲਿਸ ਨੇ ਸ਼ੁੱਕਰਵਾਰ ਨੂੰ ਦੱਸਿਆ ਕਿ ਉਹਨਾਂ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ 14 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਵਿੱਚੋਂ 6 ਮਲੇਸ਼ੀਆਈ ਅਤੇ 8 ਚੀਨੀ ਨਾਗਰਿਕ ਹਨ। ਇਹਨਾਂ ਕੋਲੋਂ ਲਗਭਗ 200 ਕਿਲੋ ਨਸ਼ੀਲੇ ਪਦਾਰਥ ਫੜੇ ਗਏ ਨੇ। ਪਿਛਲੇ ਸਾਲ ਲਿਬਰਲ ਪਾਰਟੀ ਹੱਥੋਂ ਹਾਰ ਤੋਂ ਬਾਅਦ ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਚੁੱਪੀ ਤੋੜਦਿਆਂ ਕਿਹਾ ਹੈ ਕਿ ਉਹਨਾਂ ਦੀ ਪਾਰਟੀ ਹਮੇਸ਼ਾ ਹੀ ਮਜ਼ਬੂਤ ਅਤੇ ਇਕਜੁੱਟ ਰਹੇਗੀ। ਸਟੀਫਨ ਨੇ ਵੈਨਕੂਵਰ ਵਿੱਚ ਕੰਜ਼ਰਵੇਟਿਵਾਂ ਦੇ ਇਜਲਾਸ ਨੂੰ ਸੰਬੋਧਿਤ ਕਰਦੇ ਹੋਏ ਕਿਹਾ। ਚੀਨੀ ਦੌਰੇ ਤੇ ਗਏ ਰਾਸ਼ਟਰਪਤੀ ਪ੍ਰਣਬ ਮੁਖਰਜੀ ਨੇ ਕਿਹਾ ਕਿ ਭਾਰਤ ਅਤੇ ਚੀਨ ਨੂੰ ਸਹਿਮਤੀ ਦੇ ਨਾਲ ਸੀਮਾ ਵਿਵਾਦਾਂ ਦਾ ਹੱਲ ਕਰਨਾ ਪਵੇਗਾ। ਮੁਖਰਜੀ ਨੇ ਇੱਕ ਸਿੱਖਿਅਕ ਪ੍ਰੋਗਰਾਮ ਦੇ ਦੌਰਾਨ ਇਹਨਾਂ ਗੱਲਾਂ ਦਾ ਪ੍ਰਗਟਾਵਾ ਕੀਤਾ। ਮੁਖਰਜੀ ਦੇ ਮੁਤਾਬਕ ਇਹਨਾਂ ਮੁੱਦਿਆਂ ਨੂੰ ਵਿਆਪਕ ਰੂਪ ਨਾਲ ਸੁਲਝਾਉਣ ਦੀ ਜ਼ਰੂਰਤ ਹੈ। ਉੱਤਰੀ ਕੋਰੀਆ ਦੀਆਂ ਗਸ਼ਤੀ ਅਤੇ ਮੱਛੀਆਂ ਫੜਨ ਵਾਲੀਆਂ ਦੋ ਕਿਸ਼ਤੀਆਂ ਦੱਖਣੀ ਕੋਰੀਆ ਦੇ ਸਰਹੱਦੀ ਟਾਪੂ ਯੋਨਪਿਓਂਗ ਨੇੜੇ ਉੱਤਰੀ ਸਰਹੱਦ ਰੇਖਾ ਨੂੰ ਪਾਰ ਕਰ ਗਈਆਂ ਸਨ, ਜਿਸ ਮਗਰੋਂ ਦੱਖਣੀ ਕੋਰੀਆ ਨੇ ਸ਼ੁੱਕਰਵਾਰ ਸਵੇਰੇ ਲਗਭਗ 7:30 ਵਜੇ ਚੇਤਾਵਨੀ ਗੋਲੀਬਾਰੀ ਕੀਤੀ। ਇਸ ਤਰ੍ਹਾਂ ਪਹਿਲਾਂ ਵੀ ਕਈ ਵਾਰ ਹੋ ਚੁੱਕਾ ਹੈ, ਕਿਉਂਕਿ ਕਿਸ਼ਤੀਆਂ ਆਪਣਾ ਰਸਤਾ ਭਟਕ ਜਾਂਦੀਆਂ ਨੇ। ਚੀਨ ਦੇ ਤਾਈਵਾਨ ਮਾਮਲਿਆਂ ਦੇ ਮੁਖੀ ਨੇ ਚੇਤਾਵਨੀ ਦਿੱਤੀ ਹੈ ਕਿ ਤਾਈਵਾਨ ਦੀ ਆਜ਼ਾਦੀ ਦਾ ਅੰਜਾਮ ਹੋਰ ਕੁਝ ਨਹੀਂ ਬਲਕਿ ਇੱਕ ਖਤਰਨਾਕ ਅੰਤ ਹੋਵੇਗਾ। ਇਹ ਆਜ਼ਾਦੀ ਤਾਈਵਾਨ ਦੇ ਭਵਿੱਖ ਲਈ ਕੋਈ ਵਿਕਲਪ ਨਹੀਂ ਹੈ। ਜਲਵਾਯੂ ਪਰਿਵਰਤਨ ਨੂੰ ਲੈ ਕੇ ਸੰਯੁਕਤ ਰਾਸ਼ਟਰ ਚਿੰਤਾ ਵਿੱਚ ਹੈ। ਰਾਸ਼ਟਰ ਵੱਲੋਂ ਫਿਗਰੇਸ ਨੇ ਕਿਹਾ ਕਿ ਮੇਰੀ ਚਿੰਤਾ ਇਸ ਗੱਲ ਨੂੰ ਲੈ ਕੇ ਹੈ ਕਿ ਕੀ ਜਲਵਾਯੂ ਪਰਿਵਰਤਨ ਦੇ ਸਭ ਤੋਂ ਖਰਾਬ ਪ੍ਰਭਾਵਾਂ ਤੋਂ ਬਚਣ ਲਈ ਬਦਲਾਅ ਉਨੀ ਤੇਜ਼ੀ ਨਾਲ ਹੋਣਗੇ ਜਿੰਨੀ ਤੇਜ਼ੀ ਨਾਲ ਇਸ ਦੀ ਲੋੜ ਹੈ। ਸਮਾਂ ਹੱਥ ਤੋਂ ਨਿਕਲਿਆ ਜਾ ਰਿਹਾ ਹੈ।